ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਮੁਅੱਤਲ ਖੇਤੀਬਾੜੀ ਅਫਸਰ ਰਾਮ ਸਿੰਘ ਪਾਲ ਨੂੰ ਬਰਖਾਸਤ ਕਰਨ ਦੀ ਮੰਗ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇੱਕ ਗੰਭੀਰ ਮਾਮਲੇ ਸੰਬੰਧੀ ਪਾਇਲ ਵਿਖੇ ਐਸਡੀਐਮ ਪਾਇਲ ਪ੍ਰਦੀਪ ਸਿੰਘ ਬੈਂਸ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੰਗ ਪੱਤਰ ਭੇਜਿਆ ਗਿਆ। ਇਹ ਮੰਗ ਪੱਤਰ ਖੇਤੀਬਾੜੀ ਵਿਭਾਗ ਦੇ ਮੁਅੱਤਲ ਅਫਸਰ ਰਾਮ ਸਿੰਘ ਪਾਲ ਦੀ ਨੌਕਰੀ ਦੀ ਬਰਖਾਸਤਗੀ ਅਤੇ ਵਧੇਰੀ ਕਾਰਵਾਈ ਦੀ ਮੰਗ ਕਰਦਾ ਹੈ।
ਪੱਤਰ ਦਿੱਤਾ ਹੈ, ਜਿਹੜਾ ਦੋਰਾਹੇ ਦਾ ਖੇਤੀਬਾੜੀ ਅਫਸਰ ਫਤਿਹਗੜ੍ਹ ਸਾਹਿਬ ਪੁਲਿਸ ਨੇ ਗ੍ਰਿਫਤਾਰ ਕੀਤਾ, ਵਿਜੀਲੈਂਸ ਨੇ, ਉਸ ਸੰਬੰਧ ਵਿੱਚ ਤੇ ਉਹਨੂੰ ਮਹਿਕਮੇ ਨੇ ਮੁਅੱਤਲ ਕਰਤਾ। ਮੁਅੱਤਲ ਕਰਕੇ ਉਹਦੀ ਜਿਹੜੀ ਦੁਬਾਰਾ ਉਹਨੂੰ ਤਾਇਨਾਤੀ ਮਹਿਕਮੇ ਨੇ ਕੀਤੀ ਜਾਵੇ, ਉਹਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਕਿਉਂਕਿ ਇਹ ਜੇ ਇੱਕੋ ਵਾਰੀ ਫਸਿਆ ਜਾਂ ਉਹਦੀ ਜਿਹੜੀ ਪੜਤਾਲ ਹੈ, ਦੁੱਧੋਂ ਦੁੱਧ ਪਾਣੀ ਪਾਣੀ ਸਾਣਿਆ ਜਾਵੇ, ਪੜਤਾਲ ਕਰਕੇ ਚੰਗੀ ਤਰ੍ਹਾਂ ਉਹਦੀ ਪੜਤਾਲ ਵੀ ਕੀਤੀ ਜਾਵੇ ਤੇ ਉਹਨੂੰ ਬਾਕੀ ਇੱਥੇ ਬਹਾਲ ਨਾ ਕੀਤਾ ਜਾਵੇ।
ਕਿਹਨਾਂ ਰਾਹੀਂ ਭੇਜਿਆ ਗਿਆ ਮੰਗ ਪੱਤਰ ਜੀ?
ਮਤਲਬ ਐਸਡੀਐਮ ਆਪਣੇ ਪਾਇਲ ਰਾਹੀਂ।
ਤੇ ਕੀ ਉਹਨਾਂ ਨੇ ਭਰੋਸਾ ਦਵਾਇਆ ਤੁਹਾਨੂੰ?
ਉਹਨਾਂ ਨੇ ਭਰੋਸਾ ਦਵਾਇਆ ਜੀ, ਤੁਹਾਡਾ ਮੰਗ ਪੱਤਰ ਅੱਗੇ ਭੇਜ ਰਹੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਪੰਜਾਬ ਸਰਕਾਰ ਨੂੰ, ਉਹ ਕਾਰਵਾਈ ਅਸੀਂ ਸਿਫਾਰਿਸ਼ ਕਰਕੇ ਭੇਜ ਰਹੇ ਹਾਂ।
ਇਹਨਾਂ ਦਾ ਉਹ ਇੱਕ ਪਿੱਛੇ ਜੇ ਆਪਣੇ ਐਗਰੀਕਲਚਰ ਅਫਸਰ ਸਾਹਿਬ ਨੇ ਆਪਣੇ ਇੱਥੋਂ ਸਰਦਾਰ ਰਾਮ ਸਿੰਘ, ਉਹਨਾਂ ਦਾ ਕੋਈ ਕੇਸ ਹੋਇਆ ਸੀ, ਉਹਨਾਂ ਤੇ FIR ਕੋਈ ਲਾਂਚ ਹੋਈ ਸੀਗੀ ਤੇ ਉਹਦੇ ਸੰਬੰਧ 'ਚ ਲਿਖ ਕੇ ਗਏ ਨੇ ਵੀ ਜਦੋਂ ਜੇ ਉਹ ਬਹਾਲ ਹੋਏ ਤਾਂ ਇੱਥੇ ਨਾ ਉਹਨਾਂ ਦਾ ਮਤਲਬ ਦੁਬਾਰਾ ਪੋਸਟਿੰਗ ਇੱਥੇ ਨਾ ਹੋਵੇ। ਤਾਂ ਉਹ ਬਾਕੀ ਤਾਂ ਕਾਨੂੰਨੀ ਪ੍ਰਕਿਰਿਆ, ਉਹਨਾਂ ਦਾ ਜਿਹੜਾ FIR ਦਾ ਕੇਸ ਆ, ਉਹ ਤਾਂ ਜੋ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਹੋਣੀ ਆ। ਅਦਰਵਾਈਜ਼ ਇਹ ਮੰਗ ਪੱਤਰ ਜ਼ਰੂਰ ਮੈਂ ਫਾਰਵਰਡ ਕਰ ਦੂੰਗਾ ਡੀ ਸਾਹਿਬ ਨੂੰ, ਭਾਵੇਂ ਮੈਨੂੰ ਭੇਜ ਦਿੱਤਾ।